ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਅੰਮ੍ਰਿਤ ਵੇਲੇ ਬਿਨਾਂ ਇਸ਼ਨਾਨ ਕੀਤੇ ਸਿਰਫ 27 ਦਿਨ ਆ ਸ਼ਬਦ ਬੋਲੇ, ਮੇਰੀ ਜ਼ਿੰਦਗੀ ਹੀ ਬਦਲ ਗਈ, ਸਾਰੇ ਕੰਮ ਆਪਣੇ ਆਪ ਹੀ ਬਣਨੇ ਸ਼ੁਰੂ ਹੋ ਗਏ। ਸੋ ਕਿਹੜੇ ਉਹ ਸ਼ਬਦ ਹੈ ਤੇ ਕਿਸ ਤਰੀਕੇ ਨਾਲ ਬੋਲਣੇ ਆ, ਮੈਂ ਤੁਹਾਡੇ ਨਾਲ ਸਾਰਾ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੇ ਸ਼ਬਦ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਹ law of attraction ਦੇ ਸ਼ਬਦ ਨੇ। ਸ਼ਬਦ ਕਹਿ ਸਕਦੇ ਹਾਂ, ਅੱਖਰ ਕਹਿ ਸਕਦੇ ਹਾਂ, ਕਿਉਂਕਿ ਜਦੋਂ ਪੰਜਾਬੀ ਦਾ ਆਪਣਾ ਪੇਪਰ ਹੁੰਦਾ ਹੈ ਨਾ, ਉਹਦੇ ਵਿੱਚ ਲਿਖਿਆ ਹੁੰਦਾ ਨਾ ਹੇਠ ਲਿਖੇ ਸ਼ਬਦਾਂ ਦੇ ਅਰਥ ਲਿਖੋ, ਹੈ ਨਾ। ਤਾਂ ਸ਼ਬਦ ਮਤਲਬ ਅੱਖਰ, ਕੁਝ ਇਹੋ ਜਿਹੇ ਅੱਖਰ ਜਿਹੜੇ law of attraction ਦੇ ਵਿੱਚ ਜੇ ਆਪਾਂ ਬੋਲਦੇ ਹਾਂ ਨਾ, ਤਾਂ ਸਾਡੀ ਜ਼ਿੰਦਗੀ ਤੇ ਬਹੁਤ ਸੋਹਣਾ ਅਸਰ ਪਾਉਂਦੇ ਨੇ, ਸਾਡੀ ਜ਼ਿੰਦਗੀ ਹੀ ਬਦਲ ਦਿੰਦੇ ਨੇ। ਸੋ ਕਿਹੜੇ ਨੇ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਬੜੇ ਧਿਆਨ ਦੇ ਨਾਲ ਤੁਸੀਂ ਸੁਣਨਾ ਤੇ ਇਸ ਨੂੰ ਸਮਝਣਾ, ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਜੇ ਤੁਸੀਂ ਅੱਧੀ ਗੱਲ ਸੁਣੀ ਨਾ ਤਾਂ ਫਿਰ ਤੁਹਾਨੂੰ ਉਨਾ ਸੋਹਣਾ ਰਿਜ਼ਲਟ ਨਹੀਂ ਮਿਲਣਾ, ਫਿਰ ਤੁਸੀਂ ਕਹਿਣਾ ਕਿ ਸਾਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ। ਇਸ ਲਈ ਤੁਹਾਨੂੰ ਪੂਰਾ ਸੁਣਨਾ ਪਵੇਗਾ, ਸਮਝਣਾ ਪਵੇਗਾ, ਇੱਕ ਇੱਕ ਗੱਲ ਨੂੰ ਸੁਣਨਾ ਪਵੇਗਾ ਚੰਗੀ ਤਰ੍ਹਾਂ। ਸੋ ਚਲੋ ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਸ਼ਬਦ ਹੈ ਸ਼ੇਅਰ ਕਰਨ ਤੋਂ ਪਹਿਲਾਂ ਨਾ ਮੈਂ ਇੱਕ ਚੀਜ਼ ਜ਼ਰੂਰ ਕਹੂੰਗੀ ਵੀ ਜੇ ਮੈਂ ਤੁਹਾਡੇ ਨਾਲ law of attraction ਦੇ ਬਾਰੇ ਸ਼ੇਅਰ ਕਰ ਰਹੀ ਹਾਂ, ਇਹਦਾ ਮਤਲਬ ਇਹ ਨਹੀਂ ਆ ਵੀ ਤੁਸੀਂ ਹੁਣ gurbani ਜਪਣਾ ਬੰਦ ਕਰ ਦੇਵੋ। Gurbani ਸਭ ਤੋਂ ਉੱਪਰ ਆ, ਪਾਠ ਆਪਾਂ ਜ਼ਰੂਰ ਕਰਨਾ ਰੋਜ਼, ਕਿਉਂਕਿ ਉਹ ਸਾਡੀ ਰੂਹ ਦੀ ਖੁਰਾਕ ਹੈ, ਠੀਕ ਹੈ। ਜਿਹੜਾ law of attraction ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਹ ਇਸ ਲਈ ਵੀ ਆਪਣੀ ਜ਼ਿੰਦਗੀ ਹੋਰ ਜ਼ਿਆਦਾ ਆਪਾਂ ਸੋਹਣੀ ਕਰ ਸਕੀਏ। ਕਿਸ ਤਰੀਕੇ ਨਾਲ? ਦੇਖੋ, ਜਿਵੇਂ ਇੱਕ ਡਾਕਟਰ ਆਪਾਂ ਨੂੰ ਦਵਾਈ ਦਿੰਦਾ ਹੈ ਨਾ, ਤਾਂ ਆਪਾਂ ਦਵਾਈ ਲੈਂਦੇ ਹਾਂ, ਡਾਕਟਰ ਆਪਾਂ ਨੂੰ ਨਾਲ ਨਾਲ ਕਈ ਵਾਰੀ ਯੋਗਾ ਦੱਸ ਦਿੰਦਾ ਹੈ ਜਾਂ ਐਕਸਰਸਾਈਜ਼ ਦੱਸ ਦਿੰਦਾ ਹੈ ਤੇ ਨਾਲ ਹੀ ਆਪਾਂ ਨੂੰ ਪਰਹੇਜ਼ ਵੀ ਦੱਸਦਾ। ਜੇ ਆਪਾਂ ਇਕੱਲੀ ਦਵਾਈ ਲੈਂਦੇ ਰਹੀਏ ਹਨਾ, ਪਰਹੇਜ਼ ਨਾ ਕਰੀਏ ਜਾਂ ਡਾਕਟਰ ਦੇ ਦੱਸੇ ਅਨੁਸਾਰ ਉਵੇਂ ਉਹ ਚੀਜ਼ ਨਾ ਕਰੀਏ ਜਿਵੇਂ ਉਹਨਾਂ ਨੇ ਕਹੀ ਆ, ਤਾਂ ਫਿਰ ਸਾਨੂੰ ਜਿਹੜਾ ਉਹਦਾ ਅਸਰ ਹੈ ਉਹ ਛੇਤੀ ਨਹੀਂ ਕਰਦੀ, ਉਹ ਦਵਾਈ ਬਹੁਤ ਲੇਟ ਅਸਰ ਕਰਦੀ ਹੈ ਜਾਂ ਫਿਰ ਕਰਦੀ ਹੋਈ ਨਹੀਂ, ਕਿਉਂਕਿ ਪਰਹੇਜ਼ ਵੀ ਨਾਲ ਬਹੁਤ ਜ਼ਰੂਰੀ ਹੈ। ਠੀਕ ਉਸੇ ਤਰੀਕੇ ਨਾਲ ਆਪਾਂ gurbani ਜਪਦੇ ਹਾਂ, gurbani ਵੀ ਸਾਡੇ ਰੂਹ ਦੀ ਖੁਰਾਕ ਹੈ, ਸਾਨੂੰ ਬਹੁਤ ਜ਼ਰੂਰੀ ਹੈ ਜਪਣੀ, ਪਰ ਉਸਦੇ ਨਾਲ ਨਾਲ ਹੀ ਸਾਨੂੰ ਆਪਣੇ ਆਪ ਨੂੰ ਪੋਜ਼ਿਟਿਵ ਰੱਖਣਾ ਵੀ ਬਹੁਤ ਜ਼ਰੂਰੀ ਆ, ਚੰਗੀ ਸੋਚ ਦੇ ਮਾਲਕ ਬਣਨਾ ਵੀ ਜ਼ਰੂਰੀ ਆ। ਜਿਹੜੇ ਤਾਂ ਲੋਕ gurbani ਨੂੰ ਅਰਥ ਸਮਝ ਕੇ ਜਪਦੇ ਨੇ ਜਾਂ ਉਹ ਤੇ ਅਮਲ ਕਰਦੇ ਨੇ, ਉਹ ਤਾਂ ਪੂਰਨ ਤੌਰ ਤੇ ਆਪਾਂ ਕਹਿ ਸਕਦੇ ਹਾਂ ਵੀ ਵੀ ਪੂਰਾ ਫਲ ਉਹਨਾਂ ਨੂੰ ਮਿਲ ਜਾਂਦਾ gurbani ਦਾ। ਪਰ ਕਈ ਲੋਕ ਆ ਵੀ ਬਾਣੀ ਜਪ ਤਾਂ ਲੈਂਦੇ ਨੇ, ਪਰ ਜ਼ਿੰਦਗੀ ਵਿੱਚ ਇੰਨੀਆਂ ਜ਼ਿਆਦਾ ਟੈਨਸ਼ਨਾਂ ਹੋਣ ਕਰਕੇ ਨਾ ਉਹਨਾਂ ਦੀ ਸੋਚ ਹਮੇਸ਼ਾ ਨੈਗੇਟਿਵ ਹੀ ਰਹਿੰਦੀ ਆ। ਸੋ ਉੱਥੇ ਆਪਾਂ ਨੂੰ ਨਾਲ ਨਾਲ ਕਿਸ ਚੀਜ਼ ਦਾ ਸਹਾਰਾ ਲੈਣਾ ਚਾਹੀਦਾ? ਨਾਲ ਨਾਲ ਆਪਾਂ ਨੂੰ law of attraction ਦਾ ਵੀ ਸਹਾਰਾ ਲੈਣਾ ਚਾਹੀਦਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਕਰਨਾ ਕੀ ਹੈ। ਤੁਸੀਂ ਸਵੇਰੇ ਪਹਿਲਾਂ ਉੱਠਣਾ, ਉੱਠਣ ਸਾਰ ਮੈਂ ਕੀ ਕਰਦੀ ਹਾਂ, ਉੱਠਣ ਸਾਰ ਨਾ ਮੇਰੇ ਬੈੱਡ ਦੇ ਕੋਲ ਹੀ ਜਿਹੜੀ ਲਾਈਟ ਦੀ ਸਵਿੱਚ ਆ ਉਹ ਲੱਗੀ ਹੋਈ ਆ, ਤਾਂ ਸਭ ਤੋਂ ਪਹਿਲਾਂ ਉੱਠਣ ਸਾਰ ਮੈਂ ਸੁੱਚ ਔਨ ਕਰਦੀ ਹਾਂ ਤੇ ਆਪਦੀ ਡਾਇਰੀ ਚੱਕਦੀ ਹਾਂ, ਇੱਕ ਪੈਨ ਚੱਕਦੀ ਹਾਂ, ਠੀਕ ਹੈ। ਉਹਦੇ ਵਿੱਚ ਤੁਸੀਂ ਕੀ ਕਰਨਾ, 10 ਚੀਜ਼ਾਂ ਪਹਿਲਾਂ ਲਿਖਣੀਆਂ। ਕਿਹੜੀਆਂ ਚੀਜ਼ਾਂ ਲਿਖਣੀਆਂ? ਜਿਹੜੀਆਂ ਤੁਹਾਨੂੰ ਹੁਣ ਤੱਕ ਆਪਦੀ ਜ਼ਿੰਦਗੀ ਦੇ ਵਿੱਚ ਮਿਲੀਆਂ। ਉਦਾਹਰਨ ਦੇ ਤੌਰ ਤੇ ਮੰਨ ਲਓ ਤੁਹਾਨੂੰ ਫੋਨ ਮਿਲਿਆ ਹਨਾ ਪਸੰਦੀਦਾ, ਮੰਨ ਲਓ ਅੱਜ ਤੋਂ 2 ਜਾਂ 4 ਸਾਲ ਪਹਿਲਾਂ ਪਹਿਲਾ ਫੋਨ ਤੁਹਾਨੂੰ ਮਿਲਿਆ ਤੁਹਾਡੀ ਪਸੰਦੀਦਾ, ਜਾਂ ਤੁਹਾਨੂੰ ਨੌਕਰੀ ਤੁਹਾਡੀ ਪਸੰਦ ਦੀ ਮਿਲੀ ਸੀ, ਜਾਂ ਹੋ ਸਕਦਾ ਤੁਹਾਨੂੰ ਕੋਈ ਕਿਸੇ ਜਗ੍ਹਾ ਤੇ ਤੁਸੀਂ ਘੁੰਮਣ ਜਾਣਾ ਚਾਹੁੰਦੇ ਸੀ ਤੇ ਤੁਸੀਂ ਉਸ ਜਗ੍ਹਾ ਤੇ ਘੁੰਮਣ ਗਏ, ਉਹ ਤੁਹਾਡੀ ਫੇਵਰਟ ਜਗ੍ਹਾ ਹੈ ਨਾ, ਤਾਂ ਫਿਰ ਉਸ ਚੀਜ਼ ਬਾਰੇ ਕੋਈ ਵੀ ਇੱਦਾਂ ਦੀਆਂ ਚੀਜ਼ਾਂ, ਕੋਈ ਹੋਰ ਕੋਈ ਇੱਦਾਂ ਦੀ ਚੀਜ਼ ਜਿਹੜੀ ਤੁਸੀਂ ਖਾਣਾ ਚਾਹੁੰਦੇ ਸੀ, ਟੇਸਟ ਕਰਨਾ ਚਾਹੁੰਦੇ ਸੀ, ਤੁਸੀਂ ਪਹਿਲੀ ਵਾਰ ਟੇਸਟ ਕੀਤੀ ਤੇ ਕੁਝ ਸਾਲ ਪਹਿਲਾਂ ਜਾਂ ਹੋ ਸਕਦਾ 2-4 ਦਿਨ ਪਹਿਲਾਂ, ਕਦੇ ਵੀ ਮਤਲਬ ਪਿਛਲੀ ਜ਼ਿੰਦਗੀ ਦੇ ਵਿੱਚੋਂ 10 ਉਹ ਚੀਜ਼ਾਂ ਚੱਕਣੀਆਂ ਤੁਸੀਂ ਜਿਹੜੀਆਂ ਤੁਹਾਨੂੰ ਬਹੁਤ ਖੁਸ਼ੀ ਦਿੰਦੀਆਂ ਨੇ ਜਦੋਂ ਉਹ ਹੋਈਆਂ, ਠੀਕ ਹੈ। ਤਾਂ ਤੁਸੀਂ ਕੀ ਕਰਨਾ, ਉਹਨਾਂ ਚੀਜ਼ਾਂ ਬਾਰੇ 10 ਪੁਆਇੰਟ ਬਣਾ ਲੈਣੇ ਆ, 10 ਨੰਬਰ, 1 2 3 4 5 ਇੱਦਾਂ ਨੰਬਰ ਪਾ ਲੈਣੇ ਆ 10, ਠੀਕ ਹੈ। ਫਿਰ ਉੱਥੇ ਤੁਸੀਂ ਲਿਖਣਾ ਪਹਿਲੀ ਉਹ ਚੀਜ਼ ਜਿਹੜੀ, ਜਿਵੇਂ ਮੰਨ ਲਓ ਤੁਹਾਨੂੰ ਫੋਨ ਮਿਲਿਆ, thank you universe, ਮੈਨੂੰ thank you ਤੁਸੀਂ ਸਟਾਰਟਿੰਗ 'ਚ ਲਾ ਸਕਦੇ ਹੋ ਜਾਂ ਐਂਡ 'ਚ ਵੀ ਲਾ ਸਕਦੇ ਹੋ, ਮੈਨੂੰ ਮੇਰਾ ਪਸੰਦੀਦਾ ਫੋਨ ਦੇਣ ਵਾਸਤੇ thank you universe, ਜਾਂ ਫਿਰ ਤੁਸੀਂ ਕਹਿ ਸਕਦੇ ਹੋ ਮੈਨੂੰ ਮੇਰੇ ਪਸੰਦ ਦਾ ਫੋਨ ਮਿਲ ਗਿਆ ਹੈ, ਜਾਂ ਜਿਹੜੀ ਵੀ ਕੰਪਨੀ ਦਾ ਮਿਲ ਗਿਆ ਉਹਦਾ ਨਾਮ ਵੀ ਲਿਖ ਸਕਦੇ ਹੋ, ਮਿਲ ਗਿਆ ਹੈ, ਧੰਨਵਾਦ universe, thank you universe. English 'ਚ ਲਿਖਣਾ ਇੰਗਲਿਸ਼ 'ਚ ਲਿਖ ਲਓ, ਪੰਜਾਬੀ 'ਚ ਲਿਖਣਾ ਪੰਜਾਬੀ 'ਚ ਲਿਖ ਲਓ, ਹਿੰਦੀ 'ਚ ਲਿਖਣਾ ਹਿੰਦੀ 'ਚ ਲਿਖ ਲਓ, ਠੀਕ ਹੈ। ਤੁਸੀਂ ਉਹ 10 ਚੀਜ਼ਾਂ ਬਾਰੇ ਲਿਖਣਾ ਤੇ ਐਂਡ ਵਿੱਚ thank you universe ਲਿਖਣਾ, ਠੀਕ ਹੈ। ਤੇ ਤੁਸੀਂ ਇੱਦਾਂ 10 ਪੁਆਇੰਟ ਬਣਾ ਲੈਣੇ ਨੇ, 10 ਪੁਆਇੰਟਾਂ ਦੇ ਪਿੱਛੇ ਹੀ ਤੁਸੀਂ thank you ਲਿਖਣਾ। 10 ਚੀਜ਼ਾਂ ਹੋ ਗਈਆਂ, 10 ਚੀਜ਼ਾਂ ਦੇ ਬਾਰੇ ਪਿੱਛੇ ਹੀ ਤੁਸੀਂ thank you ਵੀ ਲਿਖ ਲਿਆ। ਹੁਣ ਉਸ ਤੋਂ ਬਾਅਦ 10 ਚੀਜ਼ਾਂ ਲਿਖਣ ਤੋਂ ਬਾਅਦ ਕੀ ਕਰਨਾ ਹੈ, ਉਸ ਤੋਂ ਬਾਅਦ ਤੁਸੀਂ ਉਸਨੂੰ ਪੜ੍ਹਨਾ ਹੈ, ਠੀਕ ਹੈ। ਜਾਂ ਤਾਂ ਤੁਸੀਂ ਉੱਚੀ ਬੋਲ ਕੇ ਪੜ੍ਹ ਲਓ ਜਾਂ ਫਿਰ ਤੁਸੀਂ ਮਨ ਦੇ ਵਿੱਚ ਵੀ ਉਸ ਚੀਜ਼ ਨੂੰ ਬੋਲ ਸਕਦੇ ਹੋ। ਜ਼ਰੂਰੀ ਨਹੀਂ ਹੈ ਵੀ ਤੁਸੀਂ ਮਨ 'ਚ ਹੀ ਬੋਲਣਾ ਜਾਂ ਉੱਚੀ ਬੋਲ ਕੇ ਕਰਨਾ। ਉੱਚੀ ਬੋਲਣਾ ਚਾਹੁੰਦੇ ਉੱਚੀ ਬੋਲ ਲਓ, ਜੇ ਤੁਹਾਡਾ ਧਿਆਨ ਕਨਸੈਂਟਰੇਟ ਹੁੰਦਾ, ਧਿਆਨ ਟਿਕ ਜਾਂਦਾ, ਫਿਰ ਤੁਸੀਂ ਮਨ ਵਿੱਚ ਵੀ ਉਹਨੂੰ ਬੋਲ ਸਕਦੇ ਹੋ। ਤੇ ਨਾਲ ਨਾਲ ਨਾ ਉਸ ਟਾਈਮ ਖੁਸ਼ੀ ਨੂੰ ਮਹਿਸੂਸ ਕਰਨਾ। ਖੁਸ਼ੀ ਨੂੰ ਮਹਿਸੂਸ ਕਿਵੇਂ ਕਰਨਾ? ਕਿਉਂਕਿ ਜਿਹੜਾ ਸਾਡਾ ਸਬਕੌਂਸ਼ੀਅਸ ਮਾਈਂਡ ਹੈ ਨਾ, ਜਦੋਂ ਆਪਾਂ ਕਿਸੇ ਚੀਜ਼ ਨੂੰ ਬਹੁਤ ਖੁਸ਼ੀ ਨਾਲ ਮਹਿਸੂਸ ਹੋ ਕੇ ਕਰਦੇ ਆ ਨਾ, ਤਾਂ ਫਿਰ ਉਹ ਉਸ ਚੀਜ਼ ਤੇ ਬਹੁਤ ਛੇਤੀ ਰਿਐਕਟ ਕਰਦਾ ਤੇ ਫਿਰ ਉਹਨੂੰ ਐਂ ਲੱਗਦਾ ਵੀ ਅੱਛਾ ਇਹ ਚੀਜ਼ ਤੇ ਖੁਸ਼ ਹੋ ਰਿਹਾ, ਇਹ ਚੀਜ਼ ਕਰਨੀ ਹੈ, ਉਸ ਚੀਜ਼ ਨੂੰ ਤੁਹਾਡੇ ਵੱਲ ਅਟਰੈਕਟ ਕਰੇਗਾ, ਉਹ ਹੋਰ ਜ਼ਿਆਦਾ ਤੁਹਾਡੇ ਵੱਲ ਖਿਚਾਵ ਕਰੇਗਾ ਉਹਨਾਂ ਚੀਜ਼ਾਂ ਦਾ।
ਤੁਸੀਂ ਖੁਸ਼ੀ ਕਿਵੇਂ ਮਹਿਸੂਸ ਕਰਨੀ ਹੈ? ਜਿਵੇਂ ਮੰਨ ਲਓ ਮੇਰੀਆਂ ਭੈਣਾਂ ਜਿਹੜੀਆਂ, ਉਹਨਾਂ ਨੂੰ ਜ਼ਿਆਦਾਤਰ ਸੂਟ ਪਸੰਦ ਹੁੰਦੇ ਆ, ਹਨਾ? ਤਾਂ ਮੰਨ ਲਓ ਆਪਾਂ ਨੂੰ ਆਪਣੀ ਪਸੰਦੀਦਾ ਸੂਟ ਮਿਲਿਆ ਅੱਜ, ਤੇ ਸਾਨੂੰ ਉਹ ਸੂਟ ਹੱਥ 'ਚ ਫੜਨ ਤੋਂ ਬਾਅਦ ਸਾਨੂੰ ਕਿਵੇਂ ਦੀ ਖੁਸ਼ੀ ਮਹਿਸੂਸ ਹੋਵੇਗੀ, ਇਹ ਸੋਚਣਾ, ਹਨਾ? ਆਪਾਂ ਨੂੰ ਬਹੁਤ ਖੁਸ਼ੀ ਹੋਵੇਗੀ ਨਾ। ਤਾਂ ਉਦਾਂ ਦੀ ਖੁਸ਼ੀ ਜਿਹੜੀ ਉਸ ਵਕਤ ਉਸ ਸੂਟ ਨੂੰ ਫੜ ਕੇ ਹੋਵੇਗੀ ਨਾ, ਉਹੇ ਜਿਹੀ ਖੁਸ਼ੀ ਤੁਸੀਂ ਉਹ ਸ਼ਬਦ ਬੋਲਣ ਸਮੇਂ ਮਹਿਸੂਸ ਕਰਨੀ ਆ। ਮੰਨ ਲਓ ਤੁਸੀਂ ਚਾਹੁੰਦੇ ਹੋ ਵੀ ਮੈਨੂੰ ਸਕੂਟਰੀ ਮਿਲ ਜਾਵੇ, ਹਨਾ, ਜਾਂ ਮੋਟਰਸਾਈਕਲ ਮਿਲ ਜਾਵੇ, ਤੇ ਤੁਸੀਂ ਸੋਚ ਰਹੇ ਹੋ ਵੀ ਤੁਹਾਨੂੰ ਮਿਲ ਗਿਆ, ਮਿਲਣ ਤੋਂ ਬਾਅਦ ਤੁਹਾਨੂੰ ਕਿਵੇਂ ਖੁਸ਼ੀ ਮਹਿਸੂਸ ਹੋਊਗੀ, ਠੀਕ ਹੈ? ਉਦਾਂ ਦਾ ਮਹਿਸੂਸ ਕਰਨਾ ਵੀ ਮੈਨੂੰ ਇਹ ਚੀਜ਼ ਜਦੋਂ ਮਿਲੀ ਉਦੋਂ ਮੈਂ ਕਿੰਨਾ ਖੁਸ਼ ਸੀ, ਉਹ ਖੁਸ਼ੀ ਨੂੰ ਉਸ ਟਾਈਮ ਮਹਿਸੂਸ ਕਰਨਾ ਅੰਦਰੋਂ। ਜਿਵੇਂ ਕਈ ਵਾਰੀ ਹੁੰਦਾ ਨਾ, ਆਪਾਂ ਕਿਤੇ ਜਾਣਾ ਹੁੰਦਾ ਤਾਂ ਆਪਾਂ ਅੰਦਰੋਂ ਅੰਦਰ ਬਹੁਤ ਖੁਸ਼ ਹੁੰਦੇ ਹਾਂ, ਅੰਦਰੋਂ ਅੰਦਰ ਖੁਸ਼ੀ ਜਿਹੀ ਮਹਿਸੂਸ ਹੋ ਰਹੀ ਹੁੰਦੀ ਹੈ ਨਾ, ਤੁਹਾਡੇ ਨਾਲ ਵੀ ਹੋਇਆ ਹੋਊ ਕਈ ਵਾਰੀ। ਤਾਂ ਉਦਾਂ ਦੀ ਖੁਸ਼ੀ ਉਹ ਮਹਿਸੂਸ ਕਰਨੀ ਆ। 10 ਚੀਜ਼ਾਂ ਲਿਖ ਰਹੀ ਹਾਂ, ਉਹਦੇ ਪਿੱਛੇ ਧੰਨਵਾਦ ਵੀ ਲਿਖਤਾ। ਹੁਣ ਉਹ ਦਸੇ ਚੀਜ਼ਾਂ ਬੋਲਣੀਆਂ ਤੇ ਬੋਲਦੇ ਸਮੇਂ ਖੁਸ਼ੀ ਮਹਿਸੂਸ ਕਰਨੀ ਹੈ ਤੇ ਨਾਲ ਨਾਲ thank you universe ਵੀ ਬੋਲਣਾ। ਇੱਕ ਗੱਲ ਪਹਿਲਾਂ ਬੋਲ ਲਈ, ਉਹਨੂੰ ਮਹਿਸੂਸ ਕਰ ਲਿਆ, ਉਹਦੇ ਪਿੱਛੇ thank you ਬੋਲ ਲਿਆ। ਇਦਾਂ ਹੀ 10 ਗੱਲਾਂ ਬੋਲਣੀਆਂ, ਦਸੇ ਗੱਲਾਂ ਨੂੰ ਮਹਿਸੂਸ ਕਰਨਾ ਖੁਸ਼ੀ ਦੇ ਨਾਲ, ਫਿਰ ਉਹਨਾਂ ਦਾ thank you ਲਿਖਣਾ, ਬੋਲਣਾ, ਸੌਰੀ, ਠੀਕ ਹੈ। ਲਿਖਣ ਤੋਂ ਬਾਅਦ ਬੋਲਣਾ ਹੈ, ਮਹਿਸੂਸ ਕਰਨਾ, thank you ਬੋਲਣਾ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਿਆ ਹੋਊ। ਉਸ ਤੋਂ ਬਾਅਦ ਕੀ ਕਰਨਾ ਹੈ? ਤੁਸੀਂ ਇਹ ਚੀਜ਼ ਲਗਾਤਾਰ 27 ਦਿਨ ਕਰਨੀ ਹੈ, ਠੀਕ ਹੈ। ਹੁਣ 27 ਦਿਨ ਦੀ ਆਪਾਂ ਗੱਲ ਕਿਉਂ ਕਰਦੇ ਹਾਂ, ਇੱਥੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਾਇੰਸ ਦੇ ਮੁਤਾਬਕ ਅਗਰ ਆਪਾਂ ਕੋਈ ਵੀ ਚੀਜ਼ 21 ਦਿਨ ਕਰਦੇ ਹਾਂ ਨਾ, ਕੋਈ ਵੀ ਚੀਜ਼ 21 ਦਿਨ ਬੋਲਦੇ ਹਾਂ, ਕਰਦੇ ਹਾਂ, ਤਾਂ 21 ਦਿਨਾਂ ਦੇ ਵਿੱਚ ਸਾਡਾ ਮਾਈਂਡ ਜਿਹੜਾ ਨਾ ਸਬਕੌਂਸ਼ੀਅਸ ਮਾਈਂਡ ਹੈ, ਉਹ ਨੈਗੇਟਿਵ ਚੀਜ਼ਾਂ ਨੂੰ ਛੱਡ ਦਿੰਦਾ, ਉਹ ਉਹਨਾਂ ਚੀਜ਼ਾਂ ਨੂੰ ਕੈਚ ਕਰ ਲੈਂਦਾ, ਉਹਨੂੰ ਉਹੀ ਆਦਤ ਪੈ ਜਾਂਦੀ ਹੈ ਜਿਹੜੀ ਤੁਸੀਂ ਹਰ ਰੋਜ਼ ਉਹਨੂੰ ਕਮਾਂਡ ਦੇ ਰਹੇ ਹੋ, ਆਰਡਰ ਦੇ ਰਹੇ ਹੋ, ਉਹ ਉਹੀ ਚੀਜ਼ਾਂ ਕਰਨੀਆਂ ਸ਼ੁਰੂ ਕਰ ਦੇਗਾ। ਤੁਸੀਂ ਅਗਰ ਇਹਦਾ ਬਹੁਤ ਸੋਹਣੀ ਐਗਜ਼ਾਮਪਲ ਦੇਖਣੀ ਹੈ ਨਾ, ਤੁਸੀਂ ਇੱਦਾਂ ਕਰਿਓ, ਮੰਨ ਲਓ ਤੁਹਾਨੂੰ ਟੈਨਸ਼ਨ ਹੈ ਇਸ ਟਾਈਮ, ਹਨਾ, ਤੁਸੀਂ ਟੈਨਸ਼ਨ ਦੇ ਵਿੱਚ ਬੈਠੇ ਹੋ, ਤੁਸੀਂ ਨਾ 15 ਮਿੰਟ ਬਹਿ ਕੇ ਰਿਲੈਕਸ ਹੋ ਜਿਓ, ਆਪਣੇ ਮਾਈਂਡ ਨੂੰ ਰਿਲੈਕਸ ਕਰ ਲਿਓ। ਰਿਲੈਕਸ ਕਰਨ ਤੋਂ ਬਾਅਦ ਨਾ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹ ਮਹਿਸੂਸ ਕਰਿਓ ਵੀ ਸਭ ਕੁਝ ਠੀਕ ਹੈ, ਸਭ ਕੁਝ ਠੀਕ ਹੋ ਗਿਆ, ਸਭ ਕੁਝ ਠੀਕ ਹੋ ਰਿਹਾ ਹੈ। ਇੱਦਾਂ ਦੀਆਂ ਚੀਜ਼ਾਂ ਜਦੋਂ ਮਹਿਸੂਸ ਕਰੋਗੇ ਨਾ, 15 ਮਿੰਟ ਦੇ ਵਿੱਚ ਹੀ ਤੁਹਾਡਾ ਸਟ੍ਰੈਸ ਲੈਵਲ ਜ਼ੀਰੋ ਹੋ ਜਾਊਗਾ, ਤੁਹਾਡਾ ਮਨ ਸ਼ਾਂਤ ਹੋ ਜਾਊਗਾ, ਤੁਹਾਡਾ ਦਿਮਾਗ ਸ਼ਾਂਤ ਹੋ ਜਾਊਗਾ। ਇੰਨਾ ਗਹਿਰਾ ਅਸਰ ਪੈਂਦਾ ਇਹਨਾਂ ਸ਼ਬਦਾਂ ਦਾ ਸਾਡੇ ਮਨ ਤੇ, ਸਾਡੇ ਦਿਮਾਗ ਤੇ। ਤਾਂ ਸੋਚੋ ਜਦੋਂ ਉਹ 15 ਮਿੰਟ 'ਚ ਇੰਨਾ ਅਸਰ ਕਰ ਸਕਦਾ, ਅਗਰ ਉਹੀ ਚੀਜ਼ ਆਪਾਂ ਨੂੰ ਹਰ ਰੋਜ਼ ਬੋਲ ਰਹੇ ਹਾਂ, 21 ਦਿਨ ਤਾਂ ਸਾਇੰਸ ਦੇ ਮੁਤਾਬਕ ਸਾਡਾ ਮਾਈਂਡ ਉਸ ਚੀਜ਼ ਦੇ ਉਸੇ ਤਰੀਕੇ ਨਾਲ ਚੱਲਣਾ ਸ਼ੁਰੂ ਕਰ ਦਿੰਦਾ, ਉਹ ਉਹੇ ਜਿਹੇ ਆਈਡੀਆ ਤੁਹਾਡੇ ਸਾਹਮਣੇ ਕ੍ਰੀਏਟ ਕਰਨਾ ਸ਼ੁਰੂ ਕਰ ਦਿੰਦਾ ਜਿਹਦੇ ਨਾਲ ਤੁਸੀਂ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਹੋਰ ਵੀ ਜ਼ਿਆਦਾ ਕਾਮਯਾਬ ਹੋ ਜਾਓਗੇ, ਠੀਕ ਹੈ। ਸੋ ਇਸ ਕਰਕੇ ਤੁਸੀਂ 27 ਦਿਨ ਇਸ ਚੀਜ਼ ਨੂੰ ਕਰਨਾ, ਆਪਾਂ ਉਸ ਤੋਂ ਵੱਧ ਦਿਨ ਕਰਾਂਗੇ, ਠੀਕ ਹੈ। ਔਰ ਇਹ 27 ਦਿਨ ਦੀ ਮੈਂ ਗੱਲ ਕਿਉਂ ਕਰ ਰਹੀ ਹਾਂ?
ਮੈਂ ਤੁਹਾਡੇ ਨਾਲ ਇੱਥੇ ਸਕਰੀਨਸ਼ਾਟ ਉੱਪਰ ਸ਼ੇਅਰ ਕਰ ਦਿੰਨੀ ਆ। ਇਹ ਦਾ ਮੈਜਿਕ ਬੁੱਕ ਜਿਹੜੀ ਹੈਗੀ ਆ ਨਾ, ਉਹਦੇ ਵਿੱਚ ਜਾਣੀ ਕਿ ਇਸ ਚੀਜ਼ ਬਾਰੇ ਦੱਸਿਆ ਹੋਇਆ। ਮੈਂ ਤੁਹਾਡੇ ਨਾਲ ਇੱਥੇ ਉਹਦਾ ਸਕਰੀਨਸ਼ਾਟ ਸ਼ੇਅਰ ਕਰ ਦਿੰਨੀ ਆ, ਪਰ ਉਹ ਬੁੱਕ ਹਿੰਦੀ ਦੇ ਵਿੱਚ ਆ, ਪੰਜਾਬੀ ਵਿੱਚ ਹੱਲੇ ਤੱਕ ਮੈਨੂੰ ਨਹੀਂ ਮਿਲੀ। ਅਗਰ ਪੰਜਾਬੀ 'ਚ ਕਦੇ ਮਿਲ ਗਈ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਉਹ ਪੰਜਾਬੀ 'ਚ ਨਹੀਂ ਹੈ, ਹਿੰਦੀ ਤੇ ਅੰਗਰੇਜ਼ੀ ਵਿੱਚ ਉਹ ਮਿਲ ਜਾਂਦੀ ਆ। ਅਗਰ ਤੁਸੀਂ ਹਿੰਦੀ ਤੇ ਅੰਗਰੇਜ਼ੀ ਪੜ੍ਹ ਸਕਦੇ ਹੋ, ਸਮਝ ਸਕਦੇ ਹੋ, ਤਾਂ ਤੁਸੀਂ ਕਿਤਾਬ ਵਾਲੀਆਂ ਜਿਹੜੀਆਂ ਦੁਕਾਨਾਂ ਹੁੰਦੀਆਂ ਨਾ, ਬੁੱਕ ਸ਼ਾਪ, ਉੱਥੋਂ ਉਹਨਾਂ ਨੂੰ ਲੈ ਸਕਦੇ ਹੋ, ਦਾ ਮੈਜਿਕ ਬੁੱਕ, ਠੀਕ ਹੈ। ਤਾਂ ਇੱਕ ਤਾਂ ਦਾ ਸੀਕ੍ਰੇਟ ਬੁੱਕ ਮੈਂ ਕੱਲ੍ਹ ਸ਼ੇਅਰ ਕੀਤੀ ਸੀ, ਮੈਂ ਹੁਣ ਇੱਥੇ ਗੱਲ ਕਰ ਰਹੀ ਹਾਂ ਦਾ ਮੈਜਿਕ ਬੁੱਕ ਬਾਰੇ। ਉਹਦੇ ਵਿੱਚ ਤੁਹਾਡੇ ਨਾਲ ਜਿਹੜਾ ਇਹ ਸ਼ੇਅਰ ਕਰ ਰਹੀ ਹਾਂ ਮੈਂ, ਦੇਖੋ ਉਹਦੇ ਵਿੱਚ ਲਿਖਿਆ ਹੋਇਆ, ਤੁਸੀਂ ਸਕਰੀਨਸ਼ਾਟ ਲੈ ਲਓ, ਠੀਕ ਹੈ। ਤਾਂ ਉਹਨੂੰ ਤੁਸੀਂ ਪੜ੍ਹ ਵੀ ਸਕਦੇ ਹੋ, ਸਮਝ ਵੀ ਸਕਦੇ ਹੋ ਵੀ ਇਹੀ ਚੀਜ਼ ਉਹਦੇ ਵਿੱਚ ਦੱਸੀ ਹੋਈ ਆ। ਤੇ ਮੈਂ ਇਹ ਚੀਜ਼ ਖੁਦ ਕਰਕੇ ਦੇਖੀ ਆ ਤੇ ਬਹੁਤ ਸੋਹਣਾ ਰਿਜ਼ਲਟ ਮਿਲਦਾ। ਅਗਰ ਤੁਸੀਂ ਹਰ ਰੋਜ਼ ਉਹ ਚੀਜ਼ ਕਰਦੇ ਹੋ ਨਾ, ਤਾਂ ਤੁਹਾਡੀ ਜ਼ਿੰਦਗੀ ਨਾ ਇੱਕਦਮ ਐਦਾਂ ਉੱਪਰ ਨੂੰ, ਗ੍ਰਾਫ ਉੱਪਰ ਨੂੰ ਉੱਠਣਾ ਸ਼ੁਰੂ ਹੋ ਜਾਂਦਾ, ਮਤਲਬ ਖੁਸ਼ੀਆਂ ਦਾ ਗ੍ਰਾਫ, ਟੈਨਸ਼ਨ ਫਰੀ ਗ੍ਰਾਫ ਜਿਹੜਾ ਹੁੰਦਾ ਹੈ ਨਾ, ਪੋਜ਼ਿਟਿਵਿਟੀ ਦਾ ਗ੍ਰਾਫ ਜਿਹੜਾ ਉੱਪਰ ਨੂੰ ਜਾਣਾ ਇੱਦਾਂ ਸ਼ੁਰੂ ਹੋ ਜਾਏਗਾ। ਤੁਸੀਂ ਦੇਖੋ, ਹੋ ਸਕਦਾ 27 ਦਿਨਾਂ ਦੇ ਵਿੱਚ ਤੁਹਾਡੀ ਉਹ ਵਿਸ਼ ਪੂਰੀ ਨਾ ਹੋਵੇ, ਉਹਨੂੰ 40 ਦਿਨ ਲੱਗ ਜਾਣ ਜਾਂ ਹੋ ਸਕਦਾ ਉਹਨੂੰ 50 ਦਿਨ ਲੱਗ ਜਾਣ, ਪਰ ਇੱਕ ਚੀਜ਼ ਮਹਿਸੂਸ ਕਰਕੇ ਦੇਖਿਓ, ਤੁਹਾਡੀ ਜ਼ਿੰਦਗੀ ਦੇ ਵਿੱਚ ਉਹ 27 ਦਿਨਾਂ ਦੇ ਵਿੱਚ ਕੁਝ ਬਦਲਣਾ ਸ਼ੁਰੂ ਹੋ ਜਾਊਗਾ, ਕੁਝ ਬਦਲਾਵ ਹੋਣਾ ਸ਼ੁਰੂ ਹੋ ਜਾਊਗਾ। ਫਿਰ ਤੁਸੀਂ ਆਪ ਕਹੋਗੇ ਵੀ ਵਾਕਈ ਇਹਨੇ ਮੇਰੀ ਜ਼ਿੰਦਗੀ ਵਿੱਚ ਕੁਝ ਤਾਂ ਅਸਰ ਕੀਤਾ। ਸੋ ਫਿਰ ਉਸੇ ਤਰੀਕੇ ਨਾਲ ਹੌਲੀ ਹੌਲੀ ਜਦ ਤੁਸੀਂ ਉਹਨੂੰ ਕਰਦੇ ਜਾਓਗੇ, ਰੋਜ਼ ਕਰਦੇ ਜਾਓਗੇ ਨਾ, ਤਾਂ ਫਿਰ ਤੁਹਾਡੀ ਜ਼ਿੰਦਗੀ ਹੀ ਬਦਲ ਜਾਵੇਗੀ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।